ਦੇਖੋ, ਅਸੀਂ ਤਾਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਦੇ ਕਹਿ ਰਹੇ ਹਾਂ ਕਿ ਗਲਤੀਆਂ ਮੰਨਣੀਆਂ ਚਾਹੀਦੀਆਂ ਤੇ ਬੜਾ ਸਮਾਂ ਲੱਗ ਗਿਆ, ਉਹ 'ਚ ਸ਼੍ਰੋਮਣੀ akali dal ਦਾ ਬੜਾ ਨੁਕਸਾਨ ਹੋਇਆ ਤੇ ਇਸ ਤੋਂ ਬਾਅਦ ਮੈਂ ਹੋਰ ਕੁਝ ਨਹੀਂ ਅਹ, ਕਹੂੰਗਾ।
ਸਮਾਂ ਬਹੁਤ ਹੋ ਗਿਆ। ਹੂੰ ਇਸ ਦੇ ਨਾਲ ਫਰਕ ਪਏਗਾ?
ਦੇਖੋ, ਇਹ ਤਾਂ ਹੁਣ ਸੰਗਤ ਦੇ ਅਹ, ਹੈਗਾ, ਹੁਣ ਸੰਗਤ ਨੇ ਅਹ, ਕੀ ਉਹ ਤੇ ਅਸਰ ਹੋਏਗਾ ਤਾਂ ਸੰਗਤ ਦੱਸ ਸਕਦੀ ਹੈ। ਹੁਣ ਮੈਂ ਤਾਂ ਅਸੀਂ ਤਾਂ ਜੋ ਹੁਕਮ ਲੱਗਿਆ ਉਹਦੇ ਤਾਬਿਆਦਾਰ ਹਾਂ ਸਾਰੇ। ਅਹ, ਢੀਂਡਸਾ ਸਾਹਿਬ ਵੀ ਇੱਥੇ ਆਏ ਨੇ, ਉਹ ਪੂਰੀ ਸੇਵਾ ਜਿਹੜੀ ਹੈ ਜਿਸ ਤੇ ਜਿਹੜੀ ਸੌਂਪੀ ਗਈ ਪੂਰੀ ਕਰਨਗੇ।
ਕਿ ਸ਼੍ਰੋਮਣੀ akali dal ਹੁਣ ਇੱਕ ਜਗ੍ਹਾ ਤੇ ਨਜ਼ਰ ਆਏਗੀ ਸਾਰੀ, ਕਿਉਂਕਿ ਜਿਸ ਤਰ੍ਹਾਂ ਬਾਗੀ ਧੜਾ ਵੀ।
ਦੇਖੋ, ਜੋ ਜਦ ਮੈਂ ਜਦ ਮੈਂ ਇੱਕੋ ਹੀ ਗੱਲ ਕਹਤੀ ਵੀ ਸਿੰਘ ਸਾਹਿਬ ਦਾ ਹੁਕਮ ਸਭ ਨੂੰ ਪ੍ਰਵਾਨਿਤ ਹੈ, ਤਾਂ ਉਸ ਤੋਂ ਫਿਰ ਦੋ ਗੱਲ ਕੋਈ ਰਹੀ ਨਹੀਂ ਗਈ।
ਅਸੀਂ ਥੋੜਾ ਲੇਟ ਆਏ ਜੀ, ਦੋ ਮਿੰਟ। ਆਦੇਸ਼ ਦਿੱਤਾ ਗਿਆ ਏਕੇ ਦਾ, ਸਜ਼ਾਵਾਂ ਲਾਈਆਂ ਗਈਆਂ, ਕਿਸ ਤਰ੍ਹਾਂ ਦੇਖਦੇ ਹੋ?
ਇੱਧਰ ਆ ਵੇ।
ਦੇਖੋ, ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਜੋ ਫੈਸਲਾ akal takht sahib ਤੋਂ ਹੋਇਆ, ਉਹ ਹਰ ਸਿੱਖ ਦੀ ਡਿਊਟੀ ਹੈ ਵੀ ਉਹਨੂੰ ਸਿਰ ਨਿਵਾ ਕੇ ਮੰਨੇ, ਤੇ ਜੋ ਹੁਕਮ ਕੀਤਾ ਉਹਨੂੰ ਅਸੀਂ ਇਨ ਬਿਨ ਮੰਨਾਂਗੇ।